ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚਨੇ ਦੀ ਦਾਲ ਤੇ ਦੇਸੀ ਟਿੰਡੇ ਮਿਕਸ ਬਣਾਵਾਂਗੇ। ਤੇ ਆਪਾਂ ਇੱਕ ਕਟੋਰੀ ਚਨੇ ਦੀ ਦਾਲ ਲੈ ਲੈਂਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲੈਂਦੇ ਹਾਂ। ਧੋ ਕੇ ਥੋੜ੍ਹੀ ਦੇਰ ਤੱਕ ਆਪਾਂ ਭਿਓ ਲੈਂਦੇ ਹਾਂ। ਤੇ ਉੱਧਰ ਆਪਾਂ ਇਹ ਟਿੰਡੇ ਵੀ ਛਿੱਲ ਕੇ ਇਹਨਾਂ ਨੂੰ ਕੱਟ ਲੈਂਦੇ ਹਾਂ। ਇਹਨਾਂ ਦੇ ਟੁਕੜੇ ਕਰ ਲੈਂਦੇ ਛੋਟੇ ਛੋਟੇ। ਟਿੰਡੇ ਆਪਾਂ ਕੱਟ ਲਏ, ਨਾਲ ਹੀ ਆਪਾਂ ਪਿਆਜ਼ ਕੱਟ ਲਏ, ਕੁਝ ਲਸਣ ਛਿੱਲ ਲਿਆ, ਨਾਲ ਹਰੀਆਂ ਮਿਰਚਾਂ ਲੈ ਲਈਆਂ। ਆਪਾਂ ਲਸਣ ਨੂੰ ਕੁੱਟ ਲੈਂਦੇ ਹਾਂ, ਜ਼ਿਆਦਾ ਨਹੀਂ ਕੁੱਟਣਾ, ਜ਼ਿਆਦਾ ਬਰੀਕ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਕੁੱਟਣਾ। ਮਿਰਚਾਂ ਆਪਾਂ ਲੰਮੀਆਂ ਹੀ ਇਸ ਤਰ੍ਹਾਂ ਕੱਟ ਲੈਂਦੇ ਹਾਂ। ਦਾਲ ਆਪਾਂ ਪਹਿਲਾਂ ਭਿਓ ਲਈ ਸੀ, ਹੁਣ ਧੋ ਕੇ ਆਪਾਂ ਫਿਰ ਇਹਨੂੰ ਕੁੱਕਰ 'ਚ ਪਾ ਦਿੰਨੇ ਆ। ਆਪਣੀ ਇੱਕ ਕਟੋਰੀ ਦਾਲ ਦੀ ਸੀ, ਆਪਾਂ 5-6 ਕਟੋਰੀਆਂ ਪਾਣੀ ਪਾਇਆ। ਆਪਾਂ ਚੁੱਲ੍ਹੇ 'ਤੇ ਧਰ ਦਿੰਨੇ ਆ ਪਹਿਲਾਂ ਦਾਲ ਨੂੰ ਕੱਲੀ ਨੂੰ। ਦਾਲ ਆਪਣੀ ਰਿੱਝਣ ਲੱਗ ਗਈ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਟਿੰਡੇ ਪਾ ਦਿੰਨੇ ਆ। ਨਾਲ ਹੀ ਆਪਾਂ ਪਿਆਜ਼ ਪਾ ਦਿੰਨੇ, ਹਰੀ ਮਿਰਚ, ਕੁੱਟਿਆ ਹੋਇਆ ਲਸਣ ਪਾ ਦਿੰਨੇ ਆ, ਹਲਦੀ ਪਾ ਦਾਂਗੇ, ਨਾਲ ਹੀ ਲਾਲ ਮਿਰਚ ਕੁੱਟੀ ਹੋਈ ਤੇ ਨਮਕ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਪਾਵਾਂਗੇ, ਚਮਚਾ ਡੇਢ ਚਮਚਾ। ਹੁਣ ਆਪਾਂ ਇਹਦਾ ਕੁੱਕਰ ਦਾ ਢੱਕਣ ਬੰਦ ਕਰ ਦਿੰਨੇ ਆ। 4-5 ਵਿਸਲਾਂ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ।
ਆਪਾਂ ਪੰਜ ਵਿਸਲਾਂ ਲਗਾ ਲਈਆਂ ਤੇ ਆਪਣੀ ਦਾਲ ਐਵੇਂ ਦੀ ਬਣ ਗਈ। ਦਾਲ ਵੀ ਗਲ ਗਈ ਆਪਣੀ, ਟੀਂਡੇ ਵੀ ਗਲ ਗਏ ਆ, ਬਿਲਕੁਲ ਮਿਕਸ ਹੋ ਗਈ ਦਾਲ ਵੀ। ਤੇ ਆਪਾਂ ਗਰਮ ਮਸਾਲਾ ਪਾ ਦਿੰਦੇ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਦਿੰਦੇ ਆ, ਕਿਉਂਕਿ ਇਹਨੂੰ ਤੜਕਾ ਨਹੀਂ ਲਗਾਉਂਦੇ, ਆਪਣੀ ਮਰਜ਼ੀ ਲਗਾ ਵੀ ਲੈਂਦੇ ਆ, ਪਰ ਆਪਾਂ ਦੇਸੀ ਘਿਓ ਉਸ ਤਰ੍ਹਾਂ ਹੀ ਪਾਤਾ ਸੀ। ਦਾਲ ਆਪਣੀ ਬਣ ਕੇ ਤਿਆਰ ਹੋ ਗਈ, ਬਹੁਤ ਹੀ ਸਵਾਦ ਬਣਦੀ। ਤੁਸੀਂ ਵੀ ਇਸੇ ਤਰੀਕੇ ਨਾਲ ਟਰਾਈ ਜ਼ਰੂਰ ਕਰਿਓ।